ਖੂਨਦਾਨ ਮਹਾਂਦਾਨ ਹੈ ਤੇ ਖੂਨਦਾਨ ਕੈਂਪ ਹਮੇਸ਼ਾ ਲੱਗਦੇ ਆ ਹਲਕਾ GURUHARSAHAI ਦੇ ਵਿੱਚ। ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਅੱਜ ਪਿੰਡ ਅ, ਮਾਦੀਕਾ ਮੌਜੂਦ ਹੈਗੇ ਆ ਗੁਰਦੁਆਰਾ ਸੰਗਤਸਰ ਸਾਹਿਬ ਦੇ ਵਿੱਚ, ਜਿੱਥੇ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਦਿੰਦੇ ਹੈਗੇ ਆ। ਅ, ਇਸ ਕੈਂਪ ਦੌਰਾਨ ਖੂਨਦਾਨੀ ਵੀ ਜਿਹੜੇ ਆ ਉਹ ਪਹੁੰਚੇ ਆ, ਖੂਨਦਾਨ ਕਰ ਰਹੇ ਹੈਗੇ ਆ। ਅ, ਗੱਲਬਾਤ ਜਿਹੜੀ ਹੈ ਉਹ ਵੀ ਕਰ ਲੈਂਦੇ ਹੈਗੇ ਆ। ਸੰਦੀਪ ਹੋਰੀ ਨੇ। ਸੰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਦੌਰਾਨ ਇੰਨੀ ਗਰਮੀ ਦੇ ਵਿੱਚ ਜਿੱਥੇ ਬਲੱਡ ਦੀ ਜ਼ਰੂਰਤ ਹੈਗੀ ਆ ਲਗਾਤਾਰ ਪਹੁੰਚਾ ਰਹੇ?
ਜੀ, ਸਭ ਤੋਂ ਪਹਿਲਾਂ GURUHARSAHAI LIVE ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਮੇਰੀ ਸਮੁੱਚੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਇਹਨਾਂ ਮਹੀਨਿਆਂ ਵਿੱਚ ਅਸੀਂ ਪਹਿਲਾਂ ਵੀ ਅਪੀਲ ਕਰ ਚੁੱਕੇ ਹਾਂ, ਬਹੁਤ ਜ਼ਿਆਦਾ ਸ਼ੋਰਟੇਜ ਦੇਖਣ ਨੂੰ ਮਿਲਦੀ ਹੈ ਕਿ ਮੋਸਟਲੀ ਇਹਨਾਂ ਦਿਨਾਂ 'ਚ ਕੋਈ ਬਲੱਡ ਡੋਨੇਟ ਕਰਕੇ ਕੋਈ ਖੁਸ਼ ਨਹੀਂ ਹੈ। ਸਾਡੀ ਹਮੇਸ਼ਾ ਅਪੀਲ ਰਹਿੰਦੀ ਹੈ ਕਿ ਭਾਈ ਬਲੱਡ ਡੋਨੇਟ ਕਰੋ, ਬਲੱਡ ਡੋਨੇਟ ਕਰਨਾ ਕੋਈ ਕਮਜ਼ੋਰੀ ਨਹੀਂ ਹੁੰਦੀ, ਕਿਸੇ ਦੀ ਜਾਨ ਬਚਦੀ ਹੈ। ਇਹ ਉਪਰਾਲਾ ਜਿਹੜਾ ਹੁਣ ਕੀਤਾ ਗਿਆ ਇੱਥੇ, ਅਸੀਂ ਧੰਨਵਾਦ ਕਰਦੇ ਹਾਂ ਇਹ ਇਲਾਕਾ ਨਿਵਾਸੀਆਂ ਦਾ, ਇਹ ਕਮੇਟੀ ਮੈਂਬਰ ਜਿਹੜੇ ਆਪਣੇ ਗੁਰਦੁਆਰਾ ਸੰਗਤਸਰ ਪਿੰਡ ਮਾਦੀਕੇ ਜਾਂ ਆਸ-ਪਾਸ ਦੇ ਲੱਗਦੇ ਇਲਾਕੇ ਜਿਹੜੇ ਇੱਥੇ ਮਤਲਬ ਪਹੁੰਚ ਰਹੇ ਨੌਜਵਾਨ, ਅਸੀਂ ਇਹਨਾਂ ਧੰਨਵਾਦ ਕਰਦੇ ਹਾਂ ਕਿ ਨਾਲੇ ਹੋਰ ਅਪੀਲ ਕਰਦੇ ਜਾਂ ਕਰਦੇ ਹਾਂ ਨੌਜਵਾਨਾਂ ਨੂੰ ਤੇ ਸੰਸਥਾਵਾਂ ਨੂੰ ਕਿ ਬਈ ਵੱਧ ਚੜ੍ਹ ਕੇ ਇਹਨਾਂ ਮਹੀਨਿਆਂ ਵਿੱਚ ਜਿਹੜਾ ਕੈਂਪ ਲਗਾਏ ਜਾਣ ਤੇ ਜ਼ਰੂਰੀ ਨਹੀਂ ਕਿ ਕੈਂਪਾਂ ਦੇ ਥਰੂ ਜਿੱਥੇ ਤੁਹਾਨੂੰ ਬਲੱਡ ਬੈਂਕ ਤੁਹਾਡੇ ਨਜ਼ਦੀਕ ਹੈ, ਬਲੱਡ ਬੈਂਕਾਂ ਵਿੱਚ ਪਹੁੰਚੋ ਤੇ ਖੂਨਦਾਨ ਕਰੋ ਜੀ।
ਬਿਲਕੁਲ ਜੀ, ਫਤਿਹ ਸਿੰਘ ਵੀ ਮੌਜੂਦ ਹੈਗੇ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਕ- ਖੂਨਦਾਨ ਕੈਂਪ ਲਗਾਇਆ ਗਿਆ, ਚੁਪਹਿਰਾ ਸਾਹਿਬ ਦਾ ਹੁੰਦਾ ਹੀ ਹਰ ਐਤਵਾਰ।
ਹਾਂਜੀ ਹਾਂਜੀ ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਅੱਜ ਸਾਰੀਆਂ ਸੰਗਤਾਂ ਦੇ ਵੱਲੋਂ ਧੰਨ ਧੰਨ ਸ਼੍ਰੀ ਬਾਬਾ ਦੀਪ ਸਿੰਘ ਜੀ ਪਵਿੱਤਰ ਸਥਾਨਾਂ ਤੇ ਗੁਰਦੁਆਰਾ ਸੰਗਤ ਸਾਹਿਬ, ਜੋ ਕਿ ਹਰ ਐਤਵਾਰ ਦੀ ਤਰ੍ਹਾਂ ਚੁਪਹਿਰਾ ਸਾਹਿਬ ਜਾਪ ਹੁੰਦੇ ਹਨ, ਵੱਧ ਤੋਂ ਵੱਧ ਸੰਗਤਾਂ ਹਾਜ਼ਰੀਆਂ ਭਰੇ ਹਨ, ਝੋਲੀਆਂ ਭਰੇ ਹਨ। ਸੋ ਅੱਜ ਮੇਰਾ ਪਰਿਵਾਰ ਸੁਸਾਇਟੀ ਵੱਲੋਂ ਡਾਕਟਰ ਸਬਾਲਾਂ ਦੀ ਟੀਮ ਆਈ ਹੈ, ਜਿਨ੍ਹਾਂ ਦੇ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਾਰੀਆਂ ਸੰਗਤਾਂ ਨੇ ਬਹੁਤ ਹੀ ਯੋਗਦਾਨ ਪਾਇਆ ਹੈ। ਸੋ ਸਾਰੀਆਂ ਸੰਗਤਾਂ ਲਾਹਾ ਲੈ ਲਈਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਰਹੇ ਹੈਗੇ ਆ। ਮੌਜੂਦ ਨੇ ਸੇਵਾਦਾਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕੈਂਪ ਲਗਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸੰਗਤਸਰ ਪਿੰਡ ਮਾਦੀਕੇ ਬਾਬਾ ਮਿਲਖਾ ਸਿੰਘ ਦੀ ਨਿਗਰਾਨੀ ਵਿੱਚ ਹੇਠ ਚੱਲ ਰਿਹਾ ਹੈ, ਜੋ ਕਿ ਐਤ ਦੇ ਐਤਵਾਰ ਚੁਪਹਿਰਾ ਸਾਹਿਬ ਚੱਲਦਾ ਹੈ। ਤੇ ਅੱਜ ਮੇਰੇ ਪਰਿਵਾਰ ਵੱਲੋਂ ਖੂਨਦਾਨ ਕੈਂਪ, ਖੂਨਦਾਨ ਮਾਂ ਮਹਾਂਦਾਨ ਦਾ ਕੈਂਪ ਚੱਲ ਰਿਹਾ ਹੈ ਤੇ ਲੋਕਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਅੱਗੇ ਵੀ ਲੋਕਾਂ ਨੂੰ ਅਪੀਲ ਕਰਾਂਗੇ, ਸੰਗਤਾਂ ਨੂੰ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਲੈਂਦੇ ਰਹਿਣ।
ਜਿਵੇਂ ਲਾਈਵ ਦੇਖ ਰਹੇ ਹੈਗੇ ਆ ਸੰਗਤਾਂ, ਆਸੇ ਪਾਸੇ ਦੇ ਜਿੰਨੀਆਂ ਸੜਕਾਂ, ਗਜਨੀ ਵਾਲਾ ਹੋਰ ਪਿੰਡ ਹੈਗੇ ਆ, ਹਨਾ, ਅਪੀਲ ਕਰਨਾ ਚਾਹੁੰਦੇ ਹੋ ਚਾਰ ਵਜੇ ਤੱਕ ਕੈਂਪ ਰਹਿਣਾ ਵੀ ਲੋਕ ਵੱਡੀ ਗਿਣਤੀ 'ਚ?
ਜੀ। ਹਾਂ, ਵੱਡੀ ਗਿਣਤੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰ।
ਬਿਲਕੁਲ ਜੀ, ਇਹ ਕੈਂਪ ਚਾਰ ਵਜੇ ਤੱਕ ਜਾਰੀ ਰਹੂਗਾ। ਅ, ਅਪੀਲ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ ਵੀ ਵੱਧ ਤੋਂ ਵੱਧ ਲੋਕ ਪਹੁੰਚ ਕੇ ਖੂਨਦਾਨ ਕੈਂਪ ਵਿੱਚ ਖੂਨਦਾਨ ਕਰ ਸਕਦੇ ਹੈਗੇ ਆ। ਮੈਡਮ ਹੋਰੀ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਕੈਂਪ ਬਾਰੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਾਦੀਕੇ ਦੇ ਵਿੱਚ ਗੁਰਦੁਆਰਾ ਸੰਗਤਸਰ ਸਾਹਿਬ ਦੇ ਵਿੱਚ ਬਲੱਡ ਦਾ ਕੈਂਪ ਲਗਾਇਆ। ਇਹਨਾਂ ਮਹੀਨਿਆਂ ਦੇ ਵਿੱਚ ਬਲੱਡ ਦੀ ਬਹੁਤ ਜ਼ਿਆਦਾ ਸ਼ਾਰਟੇਜ ਚੱਲ ਰਹੀ ਹੈ। ਸਾਨੂੰ ਐਮਰਜੈਂਸੀ ਬਲੱਡ ਬੈਂਕਾਂ ਤੋਂ ਕਾਲ ਆ ਰਹੀਆਂ, ਇਸ ਕਰਕੇ ਅਸੀਂ ਐਮਰਜੈਂਸੀ ਕੈਂਪ ਤੋਂ ਇੱਕ ਮਹੀਨੇ ਦੇ ਵਿੱਚ ਪੰਜ ਪੰਜ ਕੈਂਪ ਲਗਾ ਕੇ ਬਲੱਡ ਨੂੰ ਪੂਰਾ ਕਰਕੇ ਦੇ ਰਹੇ ਹਾਂ। ਤੇ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਇਹੀ ਅਪੀਲ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ ਬਲੱਡ ਡੋਨੇਟ ਕਰਿਆ ਕਰੋ ਤਾਂ ਕਿ ਤੁਹਾਡੇ ਬਲੱਡ ਨਾਲ ਕਿਸੇ ਦੀ ਜਾਨ ਬਚ ਸਕੇ। ਧੰਨਵਾਦ ਜੀ।
ਬਿਲਕੁਲ ਜੀ, ਵੱਧ ਤੋਂ ਵੱਧ ਬਲੱਡ ਡੋਨੇਟ ਕਰਦਾ ਰਹੋ। ਤਸਵੀਰਾਂ ਜਿਹੜੀਆਂ ਮੈਂ ਦੇਖ ਸਕਦੇ ਹੋ, ਲੋਕ ਖੂਨਦਾਨੀ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਨਾਲ ਹੀ ਬਕਾਇਦਾ ਇੱਥੇ ਟੀਮ ਜਿਹੜੀ ਆ ਖੂਨਦਾਨ ਲੈਣ ਵਾਲੀ ਬਲੱਡ ਬੈਂਕ ਦੀ ਟੀਮ ਉਹ ਵੀ ਪਹੁੰਚੀ ਹੈਗੀ ਆ। ਤੇ ਜਾਰੀ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹੈਗੇ ਆ ਗੁਰਦੁਆਰਾ ਸੰਗਤਸਰ ਮਾਦੀਕੇ ਤੋਂ। ਤੇ ਇੱਕ ਅਪੀਲ ਜਿਹੜੀ ਆ ਗੁਰੂ ਸਾਹਿਬ ਲਾਈਵ ਦੇ ਜ਼ਰੀਏ ਵੀ ਕੀਤੀ ਜਾਂਦੀ ਹੈ, ਜਿੰਨੇ ਆਸ-ਪਾਸ ਪਿੰਡਾਂ ਦੇ ਲੋਕ ਹੋਰ ਹੈਗੇ ਆ, ਇਸ ਵਿਸ਼ਾਲ ਕੈਂਪ ਦੇ ਵਿੱਚ ਪਹੁੰਚ ਕੇ ਤੁਸੀਂ ਜਿਹੜਾ ਖੂਨਦਾਨ ਕਰ ਸਕਦੇ ਹੋ। ਤੇ ਅਜੇ ਚਾਰ ਵਜੇ ਤੱਕ ਇਹ ਕੈਂਪ ਜਾਰੀ ਰਹੂਗਾ। ਮੈਡਮ, ਕੀ ਅਪੀਲ ਹੈ, ਲੋਕ ਜਿਹੜੇ ਘਰਾਂ 'ਚ ਬੈਠੇ ਆ ਵੀ ਅੱਜ ਖੂਨਦਾਨ ਕਰਨ ਆ ਜਾਣ ਇੱਥੇ, ਚਾਰ ਵਜੇ ਤੱਕ ਕੈਂਪ ਜਾਰੀ ਹੈ?
ਹਾਂਜੀ, ਪਹਿਲਾਂ ਮੇਰੇ ਵੱਲੋਂ GURUHARSAHAI LIVE ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਗੁ- ਗੁਰਦੁਆਰੇ ਪਿੰਡ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੋ ਅਸੀਂ ਅੱਜ ਕ- ਪਿੰਡ ਮਾਦੀਕੇ ਗੁਰਦੁਆਰਾ ਸੰਗਤਸਰ ਸਾਹਿਬ ਗੁਰਦੁਆਰਾ ਜੋ ਕੈਂਪ ਲਗਾਇਆ, ਉਹ ਅਸੀਂ ਐਮਰਜੈਂਸੀ ਕੈਂਪ ਲਗਾਇਆ। ਜਿਹੜੇ ਵੀ ਮੇਰੇ ਵੀਰ ਭੈਣ ਭਰਾ ਜੋ ਵੀ ਲਾਈਵ ਦੇਖ ਰਹੇ ਆ, ਮੈਂ ਉਹਨਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਖੂਨਦਾਨ ਮਹਾਂਦਾਨ ਹੈ, ਖੂਨ ਜ਼ਰੂਰ ਦਾਨ ਕਰੋ, ਕਿਉਂਕਿ ਤੁਹਾਡੇ ਇੱਕ ਕਿਸੇ ਦੇ ਬੈਗ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਕਿਉਂਕਿ ਜਿਹੜਾ ਵੀ ਇਹ ਖੂਨ ਐਮਰਜੈਂਸੀ ਤੇ ਲਾਉਂਦਾ ਹੈ, ਉਹ ਬਹੁਤ ਬਹੁਤ ਮਤਲਬ ਅ, ਦੁਆਵਾਂ ਹੀ ਦਿੰਦਾ ਹੈ। ਮੈਂ ਤਾਂ ਇਹੀ ਅਪੀਲ ਕਰਦੀ ਹਾਂ ਸਭ ਨੂੰ, ਜੋ ਵੀ ਲਾਈਵ ਦੇਖ ਰਹੇ ਆ, ਵੱਧ ਤੋਂ ਵੱਧ ਆਓ ਤੇ ਸਾਡਾ ਸਾਥ ਦਿਓ ਤੇ ਕੈਂਪ 'ਚ ਵੀ ਹਿੱਸਾ ਪਾਓ ਤੇ ਖੂਨਦਾਨ ਕਰੋ। ਖੂਨਦਾਨ ਮਹਾਂਦਾਨ ਹੈ। ਧੰਨਵਾਦ ਜੀ।
ਬਿਲਕੁਲ ਜੀ, ਖੂਨਦਾਨ ਮਹਾਂਦਾਨ ਹੈ ਤੇ ਇਸ ਮਹਾਂਦਾਨ ਦੇ ਵਿੱਚ, ਇਸ ਮਹਾਂ ਕੁੰਭ ਦੇ ਵਿੱਚ ਤੁਸੀਂ ਹਿੱਸਾ ਲੈ ਸਕਦੇ ਹੋ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹੈਗੇ ਆ। ਪ੍ਰਬੰਧਕਾਂ ਵੱਲੋਂ ਇੱਥੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਚੁਪਹਿਰਾ ਸਾਹਿਬ ਦਾ ਪਾਠ ਉੱਪਰ ਚੱਲ ਰਿਹਾ ਹੈਗਾ। ਲਾਈਵ ਤਸਵੀਰਾਂ ਜਿਹੜੀਆਂ ਨੇ ਗੁਰਦੁਆਰਾ ਸੰਗਤਸਰ ਤੋਂ ਤੁਹਾਡੇ ਨਾਲ ਸਾਂਝੇ ਕੀਤੀਆਂ ਜਾਂਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ ਗਜ਼ਨੀ ਵਾਲਾ ਪਿੰਡ ਤੋਂ ਪਹਿਲੇ। ਇਸ ਵੀਡੀਓ ਨੂੰ ਜਿੰਨੇ ਲੋਕ ਵੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿੰਨੇ ਖੂਨਦਾਨੀਆਂ ਤੱਕ ਪਹੁੰਚੇ ਤੇ ਤੁਸੀਂ ਵੀ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।